ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ ਤੇ ਪਤਵੰਤੇ ਸੱਜਣ ਜਿਹੜੇ ਦੂਰੋਂ ਨੇੜਿਓਂ ਚੱਲ ਕੇ ਪੰਜਾਬ ਦੇ ਕੋਨੇ-ਕੋਨੇ ਤੋਂ ਚੱਲ ਕੇ ਆਏ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਇਹ ਦੋਵਾਂ ਨਗਰਾਂ ਦਾ, ਇਲਾਕਾ ਨਿਵਾਸੀਆਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਜਿਹੜੇ ਰਲ ਮਿਲ ਕੇ ਏਡਾ ਵੱਡਾ ਇਹ ਪ੍ਰਬੰਧ ਕਰ ਰਹੇ ਆ, ਏਡੀ ਵੱਡੀ ਜ਼ਿੰਮੇਵਾਰੀ ਨਿਭਾ ਰਹੇ ਆ। ਤੇ ਬਾਕੀ ਜੋ ਸਾਰੇ ਬੁਲਾਰਿਆਂ ਨੇ ਦੱਸ ਹੀ ਦਿੱਤਾ ਕਿ ਸਾਡੇ ਦੁੱਖ ਦਰਦ ਕੀ ਆ, ਜਿਹੜੀ ਸਾਡੀ ਕੌਮ ਨਾਲ ਹੋਏ ਧੱਕਿਆਂ ਦੀ ਦਾਸਤਾਨ ਬਹੁਤ ਵੱਡੀ ਲੰਮੀ ਆ, ਤੇ ਜੋ ਸਾਡੇ ਲੀਡਰਾਂ ਨੇ ਰੋਲ ਨਿਭਾਏ ਉਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ। ਇਸ ਕਰਕੇ ਜ਼ਿਆਦਾ ਕੁਝ ਕਹਿਣ ਦੀ ਮੇਰੇ ਖਿਆਲ ਲੋੜ ਨਹੀਂ ਗੀ, ਤੁਸੀਂ ਸਾਰੇ ਜਾਣੇ ਸਮਝਦਾਰ ਹੋ। ਤੇ ਇਹ ਤੁਹਾਡੇ ਅਗਾੜੀ ਇੱਕ ਬੇਨਤੀ ਲੈ ਕੇ ਆਏ ਹਾਂ ਤੇ ਤੁਸੀਂ ਮੇਰਾ ਖਿਆਲ ਬੇਨਤੀ ਤੋਂ, ਸਾਡੀ ਬੇਨਤੀ ਤੋਂ ਪਹਿਲਾਂ ਹੀ ਸੁਚੇਤ ਹੋ, ਸਾਰੀਆਂ ਚੀਜ਼ਾਂ ਤੁਸੀਂ ਖੁਦ ਹੀ ਕਰ ਰਹੇ ਹੋ। ਫਿਰ ਵੀ ਸਾਡਾ ਫਰਜ਼ ਬਣਦਾ ਕਿ ਤੁਹਾਡੇ ਚਰਨਾਂ 'ਚ ਇਹ ਬੇਨਤੀ ਆ ਕਿ ਤੁਸੀਂ ਆਪਣੀ ਕੌਮ ਦਾ, ਆਪਣੇ ਪੰਜਾਬ ਦਾ, ਆਪਣੀ ਵਿਰਾਸਤ ਦਾ, ਆਪਣੇ ਜੋ ਵੀ ਇਹ ਇਹਦਾ ਭਲਾ ਚਾਹੁੰਦੇ ਆ ਇਸ ਧਰਤੀ ਦਾ, ਤੇ ਆਪਾਂ ਸਾਰੇ ਜਾਣੇ ਰਲ ਮਿਲ ਕੇ ਇੱਕ ਅਕਾਲ ਪੁਰਖ ਦਾ ਬਹੁਤ ਕਟਾਨਕੋਟ ਸ਼ੁਕਰ ਆ ਸੱਚੇ ਪਾਤਸ਼ਾਹ ਦਾ ਕਿ ਜਿਹੜੇ ਜਿਹੜਾ ਸਾਡੇ ਹਿਰਦਿਆਂ 'ਚ ਵਸ ਰਿਹਾ, ਜਿਹੜਾ ਸਾਨੂੰ ਸਾਰਿਆਂ ਨੂੰ ਸਾਨੂੰ ਇੱਕ ਕਰ ਰਿਹਾ। ਨਹੀਂ ਤੇ ਛੋਟੇ ਛੋਟੀਆਂ ਅਹੁਦਿਆਂ ਪਿੱਛੇ ਅਸੀਂ ਬ- ਕਤਲ ਕਰਨ ਤੱਕ ਚੱਲ ਜਾਂਦੇ ਹਾਂ। ਅਸੀਂ ਜਿਹੜੇ ਸਰਪੰਚੀ ਆ ਜਾਂ ਨਿੱਕੇ ਮੋਟੇ ਅਹੁਦਿਆਂ ਵਾਸਤੇ ਵੀ ਕਈ ਵਾਰ ਪਿੰਡਾਂ 'ਚ ਲੜਾਈਆਂ ਇਹੋ ਜਿਹੀਆਂ ਹੁੰਦੀਆਂ ਕਿ ਉਹਨਾਂ 'ਚ ਕਈ ਕੁਛ ਕਿੰਨਾ ਨੁਕਸਾਨ ਹੁੰਦਾ। ਤੇ ਪਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋ ਰਹੀ ਸੱਚੇ ਪਾਤਸ਼ਾਹ ਦਾ ਇਸ ਕਰਕੇ ਸ਼ੁਕਰ ਆ ਕਿ ਅਸੀਂ ਸਾਰੇ ਜਣੇ ਵੱਡੇ ਵੱਡੇ ਅਹੁਦਿਆਂ ਨੂੰ ਛੱਡ ਕੇ ਆਪਣੀ ਕੌਮ ਦਾ ਸਿਰ ਉੱਚਾ ਕਰਨ ਵਾਸਤੇ ਇੱਕ ਜਗ੍ਹਾ ਇਕੱਠੇ ਹੋ ਰਹੇ ਹਾਂ। ਇਸ ਕਰਕੇ ਮੈਂ ਤੁਹਾਡਾ ਇਹਨਾਂ ਦਾ ਜਿਹੜੇ ਅਹੁਦੇ ਛੱਡ ਕੇ ਆ ਰਹੇ ਉਹਨਾਂ ਦਾ ਧੰਨਵਾਦ, ਅਕਾਲ ਪੁਰਖ ਦਾ ਵੀ ਧੰਨਵਾਦ ਤੇ ਤੁਹਾਡਾ ਵੀ ਧੰਨਵਾਦ ਕਿ ਇਹ ਜਿਹੜੇ ਬੰਦੇ ਆ ਰਹੇ ਆ ਇਹਨਾਂ ਨੂੰ ਅਹੁਦਿਆਂ ਤੋਂ ਵੀ ਜ਼ਿਆਦਾ ਉੱਚਾ ਮਾਣ ਸਤਿਕਾਰ ਦਿਓ ਕਿ ਕੋਈ ਇਹ ਸਾਡੀ ਕੌਮ ਨੂੰ, ਸਾਡੇ ਲੋਕਾਂ ਨੂੰ ਪਤਾ ਲੱਗੇ ਕਿ ਕੌਮ ਦੇ ਸਾਹਮਣੇ ਅਹੁਦੇ ਏਡੇ ਅਹਿਮੀਅਤ ਹੀ ਨਹੀਂ ਰੱਖਦੇ, ਕਿ ਕੌਮ ਬਹੁਤ ਵੱਡੇ ਵੱਡੇ ਅਹੁਦੇ ਦੇ ਦਿੰਦੀ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਡੀ ਆਪਣੀ ਕੌਮ ਨਾਲ ਵਫਾਦਾਰੀ ਸਭ ਤੋਂ ਵੱਡਾ ਅਹੁਦਾ ਹੁੰਦਾ। ਬਾਕੀ ਜਿਹੜਾ ਕੌਮ ਨਾਲ ਗਦਾਰੀ ਕਰਕੇ ਕਿੱਡੀਆਂ ਮਰਜ਼ੀ ਕੁਰਸੀਆਂ ਹਾਸਲ ਕਰ ਲਓ, ਵੇਖ ਲਓ ਕਿ ਜਿਨ੍ਹਾਂ ਨੇ ਕੀਤੀਆਂ ਉਹਨਾਂ ਦਾ ਅੱਜ ਹਾਲਾਤ, ਉਹਨਾਂ ਦੇ ਹਾਲਾਤ ਕੀ ਆ। ਇਸ ਕਰਕੇ ਮੇਰਾ ਖਿਆਲ ਸਾਡੀ ਪਹਿਲੀ ਵਫਾਦਾਰੀ ਆਪਣੇ ਧਰਮ ਨਾਲ, ਆਪਣੀ ਧਰਤੀ ਨਾਲ, ਆਪਣੇ ਵਿਰਾਸਤ ਨਾਲ ਹੋਣੀ ਚਾਹੀਦੀ ਆ, ਜਿਹੜੀ ਕਿ ਤੁਸੀਂ ਬਖੂਬੀ ਨਿਭਾ ਰਹੇ ਹੋ। ਤੇ ਮੇਰਾ ਮੈਨੂੰ ਲੱਗਦਾ ਕਿ ਆਉਣ ਵਾਲਾ ਸਮਾਂ ਸਾਡਾ ਇਹ ਵਧੀਆ ਹੋਊਗਾ। ਸਾਰੇ ਜਾਣੇ ਆਪਾਂ ਰਲ ਮਿਲ ਕੇ ਇਹ ਇਹ ਜਿਹੜੀ ਜਿਹੜੀ ਜਿਹੜੇ ਸਾਡੇ ਤੇ ਮਤਲਬ ਧੱਕੇਸ਼ਾਹੀਆਂ ਹੋਈਆਂ ਉਹਦਾ ਅਸੀਂ ਇੱਕ ਜਵਾਬ ਦੇਣ ਦਾ ਹੀ ਮੌਕਾ। ਤੇ ਇਹ ਜਿਹੜੀ ਇੱਕ ਖਡੂਰ ਸਾਹਿਬ ਆ, ਇਹ ਬੜੀ ਗੁਰੂਆਂ ਦੀ ਪਾਕ ਪਵਿੱਤਰ ਧਰਤੀ ਆ, ਤੇ ਇਹਦੇ ਜਿਹੜੀ ਇਹ ਲੋਕ ਸਭਾ ਚੋਣ ਹੋ ਰਹੀ ਉਹਦੇ 'ਚ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਚੰਗੇ ਆਉਣ ਵਾਲੇ ਭਵਿੱਖ ਲਈ ਵੋਟਾਂ ਪਾਓ, ਆਪਣੀ ਜਵਾਨੀ ਵਾਸਤੇ, ਆਪਣੀ ਕਿਸਾਨੀ ਵਾਸਤੇ, ਆਪਣੀਆਂ ਨਸਲਾਂ ਵਾਸਤੇ, ਆਪਣੀਆਂ ਫਸਲਾਂ ਵਾਸਤੇ, ਆਪਣੀ ਜਿਹੜੀ ਵਿਰਾਸਤ ਵਾਸਤੇ, ਇਹ ਜਿਹੜਾ ਕਿ ਆਪਣੇ ਪਾਣੀਆਂ ਵਾਸਤੇ, ਜੋ ਵੀ ਸਾਡੀਆਂ ਇਸ ਧਰਤੀ 'ਤੇ ਜੀਣ ਲਈ ਜ਼ਰੂਰਤਾਂ ਵਾ ਉਹਦੇ ਵਾਸਤੇ ਇਹਨੂੰ ਆਨ ਸ਼ਾਨ ਇਹਦੀ ਬਹਾਲ ਕਰਨ ਵਾਸਤੇ ਜਿੱਦਾਂ ਸਾਡੇ ਵੱਡੇ ਵਡੇਰਿਆਂ ਨੇ ਆਪਣਾ ਖੂਨ ਵਹਾ ਕੇ ਇਹ ਧਰਤੀ ਨੂੰ ਆਬਾਦ ਰੱਖਿਆ, ਉੱਦਾਂ ਵੀ ਆਪਾਂ ਆਪਾਂ ਆਪੋ ਆਪਣਾ ਯੋਗਦਾਨ ਪਾ ਕੇ ਇਸ ਧਰਤੀ ਨੂੰ ਬੜਾ ਸੋਹਣਾ ਸੁਚੱਜਾ, ਜਿੱਦਾਂ ਦਾ ਗੁਰੂ ਮਹਾਰਾਜ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹਦੀ ਪੌਣ ਵੀ ਵਧੀਆ ਹੋਵੇ, ਇਹਦਾ ਪਾਣੀ ਵੀ ਵਧੀਆ ਹੋਵੇ, ਇਹ ਧਰਤੀ ਵੀ ਬੜੀ ਵਸਣਯੋਗ, ਬੜੀ ਸਰਾਹੁਣਯੋਗ ਹੋਵੇ, ਜਿਹੜੀ ਦੁਨੀਆ 'ਤੇ ਵੈਸੇ ਵੀ ਗੁਰੂਆਂ ਦੀ ਛੋਹ ਪ੍ਰਾਪਤ ਹੈ, ਇਹ ਹੈ ਹੀ ਬੜੀ ਪਾਕ ਪਵਿੱਤਰ ਆ, ਪਰ ਇਹ 'ਚ ਜੋ ਸਾਡੇ ਰਾਜਨੀਤਿਕ ਲੋਕਾਂ ਨੇ ਇਹਨੂੰ ਪਲੀਤ ਕੀਤਾ, ਉਹਨੂੰ ਉਹਦੇ ਉਹਨੂੰ ਵੀ ਦੂਰ ਕਰੀਏ ਤੇ ਆਪਣੇ ਜਿੱਦਾਂ ਦਾ ਗੁਰੂਆਂ ਦਾ ਸੰਕਲਪ ਸੀਗਾ, ਜਿਹੋ ਜਿਹਾ ਸਰਬੱਤ ਦੇ ਭਲੇ ਦਾ, ਜਾਤ ਪਾਤ ਤੋਂ ਰਹਿਤ ਸਮਾਜ ਦਾ, ਧਰਮ ਮਜ਼ਹਬ ਤੋਂ ਰਹਿਤ ਸਮਾਜ ਦਾ, ਏਕ ਪਿਤਾ ਏਕ ਕੇ ਹਮ ਬਾਰਕ, ਮਾਨਸ ਕੀ ਜਾਤ ਸਭ ਏਕ ਪਹਿਚਾਨ ਬੋਦੇ, ਮਾਕ ਵਾਕਾਂ ਅਨੁਸਾਰ ਜਿੱਦਾਂ ਦਾ ਉਹਨਾਂ ਦੀ ਸੋਚ ਸੀ, ਉਹਦੇ ਅਨੁਸਾਰ ਹੀ ਆਪਾਂ ਸਾਰੇ ਜਣੇ ਵਿਚਰੀਏ, ਉਹਦੇ ਅਨੁਸਾਰ ਹੀ ਰਾਜ ਹੋਵੇ, ਉਹਦੇ ਅਨੁਸਾਰ ਹੀ ਨਿਜ਼ਾਮ ਹੋਵੇ ਤੇ ਸਾਰਿਆਂ ਨੂੰ ਹੱਕ ਸੱਚ ਤੇ ਇਨਸਾਫ ਮਿਲੇ। ਇਸ ਕਰਕੇ ਤੁਹਾਡੇ ਚਰਨਾਂ 'ਚ ਇਹੋ ਹੀ ਬੇਨਤੀ ਹੈ ਕਿ ਤੁਸੀਂ ਵੱਧ ਚੜ੍ਹ ਕੇ ਆਪੋ ਆਪਣੀ ਜ਼ਿੰਮੇਵਾਰੀ ਨਿਭਾ ਵੀ ਰਹੇ ਹੋ ਤੇ ਜਿਹੜੀ ਕੁਝ ਕਮੀ ਰਹਿੰਦੀ ਵੀ ਆ, ਉਹ ਵੀ ਆਪਾਂ ਜਿਹੜੇ ਦਸ ਦਿਨ ਪੰਦਰਾਂ ਦਿਨ ਆਪਣੇ ਕੋਲ ਹੈਗੇ ਉਹ ਪੂਰੀ ਕਰੀਏ ਤੇ ਆਉਣ ਵਾਲੇ ਸਮੇਂ 'ਚ ਵੀ ਆਪਾਂ ਆਪਣੀ ਕੌਮ ਨੂੰ ਇਕੱਠਾ ਰੱਖਣ ਦੀ, ਆਪਣੇ ਧੜੇਬਾਜ਼ੀਆਂ, ਇਹ ਨਹੀਂ ਕਿ ਆਪਾਂ ਇਲੈਕਸ਼ਨ ਤੋਂ ਬਾਅਦ ਫਿਰ ਵੱਖਰੇ ਵੱਖਰੇ ਹੋਈਏ। ਆਪਣੇ ਮਸਲੇ ਬਹੁਤ ਵੱਡੇ ਆ ਤੇ ਆਪਣੇ ਖੁਆਰੀ ਦਾ ਕਾਰਨ ਵੀ ਆਪਣੀਆਂ ਵੰਡੀਆਂ ਹੀ ਆ। ਇਸ ਕਰਕੇ ਆਪਾਂ ਇੱਕ ਹੋਈਏ ਤੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਵੀ ਆ ਤੇ ਤੁਹਾਡਾ ਵੀ ਤਹਿ ਦਿਲ ਤੋਂ ਧੰਨਵਾਦ ਆ ਕਿ ਤੁਸੀਂ ਇੰਨੀ ਗਰਮੀ 'ਚ ਵੀ ਇੰਨਾ ਮੋਰਚਾ ਸੰਭਾਲੀ ਬੈਠੇ ਹੋ। ਬੀਬੀਆਂ ਭੈਣਾਂ ਸਾਡੀਆਂ ਬੈਠੀਆਂ ਕਿ ਜਿਹੜੀਆਂ ਉਹ ਵੀ ਗਰਮੀ ਦੀ ਪਰਵਾਹ ਨਹੀਂ ਕਰ ਰਹੀਆਂ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਹੁਣ ਸਾਡਾ ਜਿਹੜਾ ਮੁਸ਼ਕਲ ਦਾ ਸਮਾਂ ਸੀ ਉਹ ਖਤਮ ਹੋ ਗਿਆ ਸੀ, ਕਿਉਂ ਇੱਕ ਹੋ ਰਹੇ ਹਾਂ, ਅਸੀਂ ਜਾਗ ਚੁੱਕੇ ਹਾਂ। ਤੇ ਇਹ ਇਹੋ ਇਹ ਨਾ ਕੁਛ ਕਹਿੰਦੇ ਹੋਏ ਤੁਹਾਡਾ ਸਾਰਿਆਂ ਦਾ ਦੂਰੋਂ ਨੇੜਿਓਂ ਆਇਆ ਸੱਜਣਾ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਹੋਈਆਂ ਭੁੱਲਾਂ ਚੁੱਕਾਂ ਲਈ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।